ਹਾਂਜੀ ਵਾਹਿਗੁਰੂ, ਜਿਹੜੀ ਮਨਮੁਖਾਂ ਦੇ ਵਿਆਹ ਤੇ ਜਾਣ ਦੀ ਗੱਲ ਭੈਣ ਜੀ ਕਰ ਰਹੇ ਨਾ, ਪਹਿਲੇ ਅਮਨਦੀਪ ਭੈਣ ਜੀ ਵੀ ਆਈ ਸੀ, ਤੇ ਵਾਹਿਗੁਰੂ ਇਹਦਾ ਪ੍ਰੈਕਟੀਕਲ ਗੁਰੂ ਸਾਹਿਬ ਨੇ ਕਰਵਾਇਆ ਸੀ, ਉਹ ਸੰਗਤ ਵਿੱਚ ਸ਼ੇਅਰ ਕਰਨਾ ਕਿ ਵੈਸੇ ਤਾਂ ਵਾਹਿਗੁਰੂ ਆਪਾਂ ਨੂੰ ਜਾਣਾ ਨਹੀਂ ਚਾਹੀਦਾ। ਜੇ ਆਪਾਂ ਜਾਈਏ ਤੇ ਖਾਲੀ ਜਿੱਥੇ ਆਨੰਦ ਕਾਰਜ ਹੁੰਦਾ ਹੈ ਉੱਥੇ ਜਾ ਕੇ ਆਪਾਂ ਉਹਨਾਂ ਨੂੰ ਜੋ ਵੀ ਦੇਣਾ ਲੈਣਾ ਉਹ ਕਰਕੇ ਹਨਾ ਜਾ ਸਕਦੇ ਹਾਂ। ਲੇਕਿਨ ਜੇ ਸਾਨੂੰ ਫੈਮਿਲੀ ਵੱਲੋਂ ਫੋਰਸ ਹੋਵੇ ਬਹੁਤ ਜ਼ਿਆਦਾ, ਮੇਰੇ ਨਾ ਸਗੇ ਚਾਚੇ ਦੇ ਬੇਟੇ ਦੇ ਮੈਰਿਜ ਸੀ, 2 ਸਾਲ ਪਹਿਲੇ ਦੀ ਗੱਲ ਹੈ, ਤੇ ਮੈਨੂੰ ਨਹੀਂ ਸੀ ਜਾਣਾ, ਲਾਸਟ ਮੋਮੈਂਟ 'ਚ ਮੇਰਾ ਬਣਿਆ ਕਿ ਨਹੀਂ ਜਾਣਾ ਚਾਹੀਦਾ, ਮੈਨੂੰ ਬਹੁਤ ਫੋਰਸ ਹੋਇਆ। ਤੇ ਗੁਰੂ ਸਾਹਿਬ ਤੋਂ ਸਭ ਤੋਂ ਪਹਿਲਾਂ ਆਪਾਂ ਹੁਕਮਨਾਮਾ ਲੈਣਾ ਹੈ। ਗੁਰੂ ਸਾਹਿਬ ਨੂੰ ਪੁੱਛਣਾ ਕਿ ਗੁਰੂ ਸਾਹਿਬ ਜੀ ਮਨ ਤੇ ਨਹੀਂ ਆ, ਤੁਸੀਂ ਜਾਣਦੇ ਹੋ ਮੈਨੂੰ ਮਤਲਬ ਪਰਿਵਾਰ 'ਚ ਹੁਣ ਰਹਿਣਾ ਤੇ ਮੈਨੂੰ ਜਾਣਾ ਪੈਣਾ। ਤੇ ਗੁਰੂ ਸਾਹਿਬ ਨੇ ਹੁਕਮਨਾਮਾ ਬਖਸ਼ਿਆ ਸੀ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜਿਉ, ਹਨਾ। ਤੇ ਆਪਾਂ ਗੁਰੂ ਸਾਹਿਬ ਨੂੰ ਅਰਦਾਸ ਕਰਨੀ ਕਿ ਗੁਰੂ ਸਾਹਿਬ ਜੀ ਸਿਮਰਨ ਤੇ ਬਾਣੀ ਵੀਚਾਰ, ਅੰਮ੍ਰਿਤ ਵੇਲਾ, ਚਰਨਧੂੜ, ਇਹ ਚਾਰ ਚੀਜ਼ਾਂ। ਵਿਆਹ ਸੀਗਾ ਆਊਟ ਆਫ ਮੁੰਬਈ ਵਿਆਹ ਸੀ, ਚੰਡੀਗੜ੍ਹ ਸੀ, ਉੱਥੇ ਸਾਨੂੰ ਜਾਣਾ ਸੀਗਾ, ਹੋਟਲ 'ਚ ਰੁਕਣਾ ਸੀ, ਹਨਾ। ਤੇ ਉਹ ਮੇਰੇ ਚਾਚਾ ਜੀ ਦੇ ਫੈਮਿਲੀ ਸਾਰੇ ਡਰਿੰਕ ਕਰਦੇ, ਸਾਰੇ ਉਹ DJ and everything ਸੀਗਾ ਉਹਨਾਂ ਦਾ। ਤੇ ਗੁਰੂ ਸਾਹਿਬ ਨੇ ਇੰਨੀ ਬਖਸ਼ਿਸ਼ ਕੀਤੀ ਵਾਹਿਗੁਰੂ ਕਿ ਮਤਲਬ ਹੋਟਲ ਦੇ ਵਿੱਚ ਵੀ ਬੈਠ ਕੇ, ਚਲੋ ਜਦੋਂ ਉਹ ਲੋਕ ਸਾਰੇ ਆਪਣਾ ਇਹ ਕਰ ਰਹੇ ਸੀ, ਜੋ ਵੀ DJ ਵਗੈਰਾ ਸੀਗਾ, ਜਦੋਂ ਅਸੀਂ ਹੋਟਲ 'ਚ ਆਉਂਦੇ ਸੀ, ਗੁਰੂ ਸਾਹਿਬ ਨੇ ਮਤਲਬ ਫੋਨ ਤੇ ਆਪਣੇ ਮੋਬਾਇਲ 'ਚ ਦੋ ਪੰਕਤੀਆਂ ਭਾਵੇਂ ਵੀਚਾਰ ਕਰ ਲਓ, ਵੀਚਾਰ ਕਰਕੇ ਆਪਾਂ ਗੁਰਬਾਣੀ ਵੀਚਾਰ ਨਾਲ ਗੁਰੂ ਸਾਹਿਬ ਨਾਲ ਜੁੜ ਸਕਦੇ ਹਾਂ। ਅੰਦਰੋਂ ਦੀ ਗੁਰੂ ਸਾਹਿਬ ਨੂੰ ਚਰਨਧੂੜ, ਅੰਦਰੋਂ ਦੀ ਸਿਮਰਨ ਕਰਾਉਣ ਲਈ ਗੁਰੂ ਸਾਹਿਬ ਨੂੰ ਬੇਨਤੀ ਕਰ ਸਕਦੇ ਹਾਂ। ਚਰਨਧੂੜ 'ਚ ਅਰਦਾਸ ਬੇਨਤੀ ਕਰਕੇ ਕਿ ਗੁਰੂ ਸਾਹਿਬ ਜੀ ਮੇਰਾ ਚਿੱਤ ਨਹੀਂ ਜੁੜਦਾ ਇੱਥੇ, ਮੇਰਾ ਮਨ ਨਹੀਂ ਆ, ਮੈਂ ਮਜਬੂਰੀ ਕਰਕੇ ਆਈ ਹਾਂ। ਤੇ ਯਕੀਨ ਮੰਨੋ ਵਾਹਿਗੁਰੂ, ਗੁਰੂ ਸਾਹਿਬ ਤੁਹਾਡਾ ਅੰਦਰੋਂ ਸਿਮਰਨ ਚਲਾਉਣਗੇ ਤਾਂ ਤੁਹਾਡਾ ਧਿਆਨ ਉੱਥੇ ਲੱਗੇਗਾ। ਤੁਸੀਂ ਭਾਵੇਂ ਉੱਥੇ ਭਾਵੇਂ DJ ਵੱਜਦਾ ਹੋਵੇ, ਭਾਵੇਂ ਢੋਲ ਵੱਜਦਾ ਹੋਵੇ, ਤੁਹਾਨੂੰ ਗੁਰੂ ਸਾਹਿਬ ਨੇ ਅੰਦਰੋਂ ਦੀ ਜੋੜ ਦੇਣਾ, ਤੁਹਾਡਾ ਮਨ ਹੀ ਨਹੀਂ ਕਰਨਾ। ਅਸੀਂ ਮਤਲਬ ਮੈਂ, ਮੇਰੇ ਸਿੰਘ ਤੇ ਮੇਰੇ ਬੇਟੇ, ਅਸੀਂ ਤਿੰਨੋਂ ਅਲੱਗ ਹੀ ਖੜੇ ਰਹੇ ਹਾਂ, ਹਨਾ। ਅਸੀਂ ਅਲੱਗ ਅਲੱਗ ਹੀ ਰਹੇ ਹਾਂ, ਜ਼ਿਆਦਾ ਨਹੀਂ ਉਹਨਾਂ ਦੇ ਵਿੱਚ ਵਿਛੜੇ ਅਸੀਂ, ਕਿਉਂਕਿ ਮੇਰੇ ਪੇਕਿਆਂ ਦੀ ਸਾਈਡ ਦਾ ਸੀਗਾ। ਲੇਕਿਨ ਵਾਹਿਗੁਰੂ ਫਿਰ ਗੁਰੂ ਸਾਹਿਬ ਨੇ ਕੋਈ ਇਹੋ ਜਿਹੀ ਰੂਹ ਮਿਲਾਈ ਕਿ ਜਿਵੇਂ ਆਪਾਂ ਮਤਲਬ ਜੇ ਕਿਸੇ ਨਾਲ ਗੱਲ ਕਰਨੀ, ਗੁਰੂ ਸਾਹਿਬ ਦੀ ਗੱਲ ਵੀ ਕਰ ਸਕਦੇ ਹਾਂ ਆਪਾਂ, ਪ੍ਰਚਾਰ ਵੀ ਕਰ ਸਕਦੇ ਹਾਂ, ਤੇ ਗੁਰੂ ਸਾਹਿਬ ਇਸ ਤਰ੍ਹਾਂ ਦੀ ਬਖਸ਼ਿਸ਼ ਕਰ ਦਿੰਦੇ ਆ। ਲੇਕਿਨ ਜੇ ਆਪਾਂ ਨੂੰ ਬਹੁਤ ਜ਼ਿਆਦਾ ਕੰਪਲਸਰੀ ਹੋਵੇ ਜਾਣਾ, ਤੇ ਪਹਿਲੇ ਪਹਿਲ ਗੁਰੂ ਸਾਹਿਬ ਤੋਂ ਹੁਕਮ ਲੈ ਬਗੈਰ ਨਾ ਜਾਓ ਵਾਹਿਗੁਰੂ, ਬਿਲਕੁਲ ਨਾ ਜਾਓ। ਉਹ ਹਾਂ ਕਹਿਣ ਜਾਂ ਨਾ ਕਹਿਣ, ਇਹ ਤੁਸੀਂ ਆਪ ਡਿਸਾਈਡ ਕਰਨਾ, ਕਿਉਂਕਿ ਮੈਨੂੰ ਗੁਰੂ ਸਾਹਿਬ ਨੇ ਪੋਜ਼ੀਟਿਵ ਹੁਕਮਨਾਮਾ ਦਿੱਤਾ ਸੀਗਾ, ਉਹ ਜਾਣਦੇ ਸੀ। ਉਹਦੇ ਬਾਅਦ ਉਹ ਮੈਰਿਜ ਤੋਂ ਬਾਅਦ ਵਾਹਿਗੁਰੂ ਮੇਰੇ ਪੇਕੇ ਘਰ ਤੋਂ ਮੇਰਾ ਬਿਲਕੁਲ ਹੀ ਗੱਲਬਾਤ ਬੰਦ ਹੋ ਗਈ ਆ। ਇਸ ਦਾ ਮੈਨੂੰ ਕੋਈ ਅਫਸੋਸ ਨਹੀਂ ਆ, ਕਿਉਂਕਿ ਮੇਰੇ ਨਾਲ ਗੁਰੂ ਸਾਹਿਬ ਖਲੋਤੇ ਆ, ਹਨਾ। ਤੇ ਇਹੀ ਬੇਨਤੀ ਆ ਵਾਹਿਗੁਰੂ, ਆਪਣੀ ਅਵਸਥਾ ਜੇ ਆਪਾਂ ਭਗਤੀ ਕਰਨਾ ਚਾਹੁੰਦੇ ਹਾਂ, ਗੁਰੂ ਸਾਹਿਬ ਨਾਲ ਜੁੜਨਾ ਚਾਹੁੰਦੇ ਹਾਂ, ਸੱਚਖੰਡ ਜਾਣਾ ਚਾਹੁੰਦੇ ਹਾਂ, ਤੇ ਵਾਹਿਗੁਰੂ ਗੁਰੂ ਸਾਹਿਬ ਨੂੰ ਹਰ ਜਗ੍ਹਾ ਤੇ ਆਪਣੇ ਜੀਵਨ ਦੇ ਕਦਮ ਕਦਮ ਤੇ ਪਹਿਲ ਦੇਣੀ ਆ, ਉਹਨਾਂ ਨੂੰ ਪੁੱਛ ਕੇ ਹਰੇਕ ਕੰਮ ਕਰਨਾ ਹੈ, ਫਿਰ ਉਹ ਆਪਣੇ ਨਾਲ ਰਹਿੰਦੇ ਆ। ਇੰਨਾ ਕੁ ਸ਼ੇਅਰ ਕਰਨਾ ਸੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ, ਇਹਦੇ ਬਾਰੇ ਮੈਂ ਵੀ ਪ੍ਰੈਕਟੀਕਲ ਸ਼ੇਅਰ ਕਰਨਾ ਸੀਗਾ।
ਮੈਂ ਵਾਹਿਗੁਰੂ ਇੱਥੇ ਨਿਊਜ਼ੀਲੈਂਡ 'ਚ ਜੋਬ ਕਰਦਾ ਤੇ ਵਾਹਿਗੁਰੂ ਜੋਬ ਤੇ ਜਿਹੜੇ ਰੈਜ਼ੀਡੈਂਟ, ਮੈਂ ਹੈਲਥ ਕੇਅਰ 'ਚ ਹਾਂ, ਤੇ ਅਸੀਂ ਉਹਨਾਂ ਨੂੰ ਬਾਹਰ ਲੈ ਕੇ ਜਾਂਦੇ ਹਾਂ ਕੰਮ, ਜਿਵੇਂ ਡਿਨਰ ਵਗੈਰਾ ਕਰਾਉਣ ਤੇ। ਤੇ ਉਹ ਉੱਥੇ ਵਾਹਿਗੁਰੂ ਡਰਿੰਕ ਵਗੈਰਾ ਕਰਦੇ ਆ ਉਹ ਰੈਜ਼ੀਡੈਂਟ। ਤੇ ਮੇਰੀ ਜੋਬ ਦਾ ਪਾਰਟ ਸੀਗਾ, ਸ਼ਾਇਦ ਮੈਂ ਪਹਿਲਾਂ ਵੀ ਐਕਸਪੀਰੀਅੰਸ ਸ਼ੇਅਰ ਕੀਤਾ ਸੀ। ਤੇ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਕਿ ਗੁਰੂ ਸਾਹਿਬ ਹੁਣ ਜਾਣਾ ਤਾਂ ਪੈਣਾ ਕਿਉਂਕਿ ਡਿਊਟੀ ਆ, ਨਾਲ ਰਹਿਣਾ ਪੈਂਦਾ ਉਹਨਾਂ ਦੇ। ਤੇ ਇੰਟੈਲੈਕਚੁਅਲ ਡਿਸੇਬਲ ਹੁੰਦੇ ਆ ਜਿਹਨਾਂ ਨੂੰ ਨਾਲ ਲੈ ਕੇ ਜਾਂਦੇ ਆ ਵਾਹਿਗੁਰੂ, ਤੇ ਉਹ ਮੰਥਲੀ ਇੱਕ ਵਾਰ ਡਿਨਰ ਤੇ ਜਾਂਦੇ ਆ। ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਵਾਹਿਗੁਰੂ ਮੈਂ ਗਿਆ ਤੇ ਮੈਂ ਉੱਥੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਵਾਹਿਗੁਰੂ, ਅੰਦਰੋਂ ਵਾਹਿਗੁਰੂ ਵਾਹਿਗੁਰੂ ਚੱਲਦਾ ਰਿਹਾ। ਤੇ ਇੱਕ ਤਾਂ ਵਾਹਿਗੁਰੂ ਉਹ ਸਿਨੈਰੀਓ ਸੀਗਾ ਜਿੱਥੇ ਕਿ ਸਾਡੀ ਡਿਊਟੀ ਹੈ ਬਟ ਸਾਨੂੰ ਜਾਣਾ ਪੈਣਾ ਉਸ ਮਾਹੌਲ 'ਚ। ਤੇ ਦੂਜਾ ਵਾਹਿਗੁਰੂ ਹੁਣੇ ਰੀਸੈਂਟਲੀ ਪਿਛਲੇ ਕ੍ਰਿਸਮਸ ਤੇ ਮਤਲਬ ਮੇਰੀ ਡਿਊਟੀ ਵੀ ਨਹੀਂ ਸੀਗੀ, ਮੈਂ ਫੇਰ ਵੀ ਕ੍ਰਿਸਮਸ ਤੇ ਪਾਰਟੀ ਸੀਗੀ ਤੇ ਸਾਰੇ ਸਟਾਫ ਨੇ ਜਾਣਾ ਸੀਗਾ, ਇੱਕ ਰੈਜ਼ੀਡੈਂਟ ਨਾਲ ਕਿਸੇ ਹੋਰ ਸਟਾਫ ਦੀ ਡਿਊਟੀ ਸੀਗੀ, ਬਟ ਮੈਂ ਕਹਿ ਰਿਹਾ ਸੀ ਮੈਂ ਜਾਊਂਗਾ। ਤੇ ਗੁਰੂ ਸਾਹਿਬ ਨੇ ਦੋ ਤਿੰਨ ਵਾਰ ਹਿੰਟ ਵੀ ਦਿੱਤਾ, ਬਟ ਵਾਹਿਗੁਰੂ ਮੈਂ ਮਤਲਬ ਇੰਨਾ ਜ਼ਿਆਦਾ ਪਤਾ ਨਹੀਂ ਕੀ ਹੋਇਆ ਵਾਹਿਗੁਰੂ, ਮੈਂ ਮਤਲਬ ਮੇਰੇ ਧਿਆਨ 'ਚ ਨਹੀਂ ਸੀਗਾ ਵੀ ਮੈਨੂੰ ਜਾਣਾ ਚਾਹੀਦਾ ਕਿ ਨਹੀਂ। ਹਾਲਾਂਕਿ ਉੱਥੇ ਡਰਿੰਕ ਉੱਥੇ ਵੀ ਸਰਵ ਹੋਣੀ ਸੀਗੀ, ਪਤਾ ਸੀਗਾ, ਤੇ ਉੱਥੇ DJ party ਵਗੈਰਾ ਵੀ ਸੀਗੀ। ਤੇ ਮੈਂ ਜਾਣਾ ਸੀ ਵਾਹਿਗੁਰੂ ਸੇਮ ਡੇ ਜਿਸ ਦਿਨ ਪਾਰਟੀ ਸੀਗੀ, ਸ਼ਨੀਵਾਰ ਸੀਗਾ ਵਾਹਿਗੁਰੂ, 11 ਕੁ ਵਜੇ ਮੈਂ ਸੋਫਾ ਲੈਣ ਗਿਆ ਆਪਣੇ ਘਰ ਦੇ ਕਿਸੇ ਕੰਮ ਪਿੱਛੇ। ਤੇ ਵਾਹਿਗੁਰੂ ਮਤਲਬ ਮੈਨੂੰ ਐਨ ਪਤਾ ਲੱਗਿਆ ਵੀ ਕਿਸੇ ਨੇ ਮੇਰੀ ਡਾਂਗ ਮਾਰੀ ਹੈ, ਵੀ ਲੱਤ ਤੇ ਇੰਨਾ ਵੱਡਾ ਸਵੈਲਿੰਗ ਹੋ ਗਿਆ ਵਾਹਿਗੁਰੂ, ਮੈਂ ਮਤਲਬ ਮੇਰੀ ਪੈਰ ਤੇ ਸੱਟ ਵੱਜੀ। ਤੇ ਉਸ ਦਿਨ ਦਾ ਵਾਹਿਗੁਰੂ ਬੈਠਿਆ ਹੋਇਆ ਮੇਰਾ ਹਾਲੇ ਤੱਕ ਲੱਤ ਹਾਲੇ ਤੱਕ ਲੋਟ ਨਹੀਂ ਆਈ, ਤੇ ਪਾਰਟੀ ਪੂਰਟੀ ਤੇ ਤਾਂ ਕੀ ਜਾਣਾ ਸੀਗਾ। ਤੇ ਗੁਰੂ ਸਾਹਿਬ ਆਪ ਸਮਝਾਉਂਦੇ ਆ ਵਾਹਿਗੁਰੂ, ਤੇ ਜਦੋਂ ਆਪਾਂ ਨਹੀਂ ਮੰਨਦੇ ਫਿਰ ਜਦੋਂ ਸਿੰਘਾਂ ਵੱਲੋਂ ਡੰਡਾ ਫਿਰਦਾ ਫਿਰ ਉਹ ਵੀ ਬੜਾ ਕੈੜਾ ਹੁੰਦਾ ਵਾਹਿਗੁਰੂ। ਤੇ ਬਹੁਤ ਸ਼ੁਕਰਾਨਾ ਗੁਰੂ ਸਾਹਿਬ ਦਾ। ਤੇ ਇਹ ਵਾਹਿਗੁਰੂ ਮੈਂ ਆਪਣਾ ਪ੍ਰੈਕਟੀਕਲ ਸ਼ੇਅਰ ਕਰਨਾ ਸੀਗਾ।